ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਤੇ ਹੋਰ ਕਿਵੇਂ ਹੋ ਸਾਰੇ? ਵਧੀਆ। ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਅਸੀਂ ਚੱਲੇ ਹਾਂ Kiran ਨੂੰ ਲੈਣ ਵਾਸਤੇ। Kiran ਗਈ ਸਵੇਰ ਦੀ ਤਿਆਰ ਹੋਣ ਵਾਸਤੇ ਤੇ ਮੈਂ ਤੇ ਫਤਿਹ ਚੱਲੇ ਹਾਂ। ਕਿਉਂ ਵੀ ਚੱਲੀਏ? ਫਤਿਹ ਸੁੱਤਾ ਸੀ। ਆਹੋ, ਹੁਣੇ ਸੋਈਆਂ ਕੀਤੀਆਂ। ਚੱਲੀਏ ਹੁਣ? ਚਲੋ ਚੱਲੀਏ। ਬੈਲਟ ਲਾ ਲਓ ਧਿਆਨ ਨਾਲ ਫਿਰ। ਹੈਂ, ਆ ਬੈਲਟ ਨੂੰ ਫੜ ਲਓ, ਐਂ ਦੀ ਫੜ ਲਓ, ਐਂ ਦੀ ਫੜ ਲਓ, ਫੜ ਲਓ। ਚਲੋ, ਅੱਧਾ ਘੰਟਾ ਹੋਇਆ Kiran ਨੂੰ ਗਈ ਨੂੰ, ਇੱਥੋਂ ਲਾਗੋਂ ਤਿਆਰ ਹੋਣ ਗਈ ਕਿਤੋਂ, ਤੇ ਲੈ ਆਈਏ ਫਿਰ ਤੇ ਚੱਲਦੇ ਆਂ। Rakhdi ਬੰਨ੍ਹਣ ਜਾਣਾ Kiran ਨੇ ਅੱਜ। ਆਹ ਫਤਿਹ, ਚੂਚੂ ਵੀ ਲੈਂਦਾ ਪੁੱਤ, ਆ ਲੈ। ਆ ਜਾਓ, ਆ ਜਾਓ, ਮੰਮੀ ਆ ਗਈ।
ਨਹੀਂ ਨਹੀਂ ਕਿਤੇ ਮੇਰਾ ਪੁੱਤ ਨਹੀਂ ਕਿਤੇ, ਨਹੀਂ ਨਹੀਂ ਕਿਤੇ। ਇੱਧਰ ਫਤਿਹ ਨੂੰ ਵੀ ਕਰ ਦਿੱਤਾ ਆ ਰੈਡੀ। ਚਲੋ ਚਲੀਏ, ਲੇਟ ਹੋ ਗਏ ਆ। ਪਤਾ ਫੋਨ ਕਿੰਨੀ ਵਾਰ ਆ ਗਿਆ ਮਾਮੂ ਦਾ ਤੇ ਨਾਨੀ ਨਾਨੇ ਦਾ ਫੋਨ ਆ ਗਿਆ ਕਿੰਨੀ ਵਾਰ। ਚਲੋ ਚਲੀਏ ਹੁਣ।
ਫਤਿਹ ਚੱਲੀਏ ਓਏ। ਆਈ ਓਏ ਆਈ, ਗੁੱਗੂ ਖੁਸ਼ ਹੁੰਦਾ ਹੀ ਓਏ। ਲਓ ਜੀ, ਆਪਾਂ ਵੀ ਹੋ ਚੁੱਕੇ ਰੈਡੀ। ਆਪਣੀ ਤਿਆਰੀ ਐਦਾਂ 5 ਮਿੰਟ ਦੀ, 5 ਤੋਂ 10 ਮਿੰਟ ਦੀ ਆ ਤੇ ਵੱਧ ਟਾਈਮ ਇੱਧਰ ਵੇਖੋ, ਅਜੇ ਤੱਕ ਅਜੇ ਪਤਾ ਨਹੀਂ ਲੱਗਣ ਡਿਆ। ਚੱਲੀਏ ਹੁਣ? ਚੱਲੀਏ ਹੁਣ? ਨਹੀਂ ਬੋਲਣਾ ਫਤਿਹ, ਆਪਾਂ ਚੱਲੀਏ ਪੁੱਤ, ਆ ਜਾਓ, ਉੱਠੋ। ਟਿਊਬ ਲਾਈਟ ਕਰਦੀ ਬੰਦ। ਕਿਉਂ ਫਤਿਹ, ਚੱਲੀਏ ਫਿਰ ਆਪਾਂ ਹੁਣ, ਲੇਟ ਬਹੁਤ ਹੋ ਗਏ ਆ। ਚਲੋ ਵੀ ਚਲੋ, ਗੱਡੀ ਤੇ ਆਪਾਂ ਫਿਲਹਾਲ ਬਾਹਰ ਹੀ ਲਾਈ ਹੈ। ਨਵਾਂ ਸੂਟੂ ਪਾਇਆ ਅੱਜ ਸਾਰਿਆਂ ਨੇ, ਮੈਂ ਟੀ-ਸ਼ਰਟ ਹੀ ਪਾਈ ਨਵੀਂ, ਪੈਂਟ ਤੁਹਾਨੂੰ ਪਤਾ ਉਹ ਚੱਲ ਜਾਂਦੀ ਆਪਣੀ। ਹਾਂਜੀ ਠੀਕ। ਲੈ ਵੀ ਜੁੱਤੀ ਪਸੰਦ ਆਉਣ ਡਈ ਹੁਣ। ਗਰਮੀ ਬੜੀ ਓ ਭਰਾਵਾ, ਚਲੋ ਗਾਂਹ। ਫਤਿਹ ਕਹਿ ਦਿਆ ਕਰ ਤੂੰ ਵੀ ਕਿ ਚੱਲ ਪੋ ਚੱਲ ਪੋ ਭਰਾਵਾ। ਡੱਬਾ ਲੈ ਲੈ ਕੇ ਮਠਿਆਈ ਦਾ।
ਬਾਬਾ ਫਰੀਦ ਦੇ ਅਮਰ ਕਲਾਮਾਂ ਅਮਰ ਜ਼ਿੰਦਗੀ ਦੀ ਪ੍ਰੇਰਨਾ।
ਚਲੋ ਫੜੋ ਆ ਵੀ।
ਸ਼੍ਰੀ ਰਵਿਦਾਸ ਜੀ ਮਹਾਰਾਜ ਘਰਾਣੇ ਨਾਲ।
ਫਤਿਹ ਕਿੱਧਰ ਵੇਖਣ ਡਿਆ ਪੁੱਤ? ਪਹੁੰਚ ਗਏ ਹਾਂ, ਗੱਡੀ ਕਰਤੀ ਇੱਥੇ ਪਾਰਕਿੰਗ, ਮੈਂ ਤੇ ਫਤਿਹ। ਦੋਸਤੋ ਚੱਲੀਏ, ਕੋਈ ਵੀ ਨਹੀਂ ਹੈਗਾ ਇੱਥੇ। ਲੈ ਉਧਰ ਬੈਠੇ ਸਾਰੇ ਚੁੱਪ ਚਪਈਏ ਹੋ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਜੀ? ਠੀਕ ਠਾਕ?
ਇਹ ਸੀ ਭਾਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਅਰਬਤ
ਕੀ ਹਾਲ ਜੀ? ਠੀਕ ਠਾਕ? ਕੀ ਹਾਲ? ਹਾਂਜੀ, ਕੀ ਹਾਲ ਜੀ?
ਇਹ ਸੀ ਭਾਜੀ।
ਠੀਕ ਠਾਕ।
ਅਰੇ ਤੁਸੀਂ ਸੁਣਾਓ ਵਧੀਆ? ਇਹ ਸੀ ਭਾਜੀ, ਕੀ ਹਾਲ? ਠੀਕ ਠਾਕ? ਵਧੀਆ, ਤੁਸੀਂ ਸੁਣਾਓ? ਵਧਾਈਆਂ ਤੁਹਾਨੂੰ Rakhdi ਦੀਆਂ।
ਬੜੀ ਲੇਟ ਹੋ ਗਏ।
ਕਿੱਧਰ ਬੰਨਣੀ ਹੈ? ਹੱਥ ਤੇ ਇੱਧਰ ਲੈ, ਜਿੱਥੇ ਮਰਜ਼ੀ ਬਣਾ ਲਈ ਜੀ। ਇੱਥੇ ਬੰਨਣੀ। ਇਹ ਹੋਰ ਵੀ ਕੋਈ ਹੈਗਾ?
ਡੱਬਾ ਵੀ ਖੋਲ ਲਓ ਪਹਿਲਾਂ।
ਲੱਭਾ ਖੋਲਣਾ, ਖੋਲ ਲੈਣਾ, ਮੈਂ ਖੋਲਣਾ ਕੋਈ ਨਹੀਂ। ਚੱਲ ਖੋਲ ਲਾ। ਚਾਰੇ ਬੰਨੇ ਟੂਪ ਲਾਈ ਹੈ।
ਕੀ ਹਾਲ ਆ? ਉੱਥੇ ਮਾਮੀਆਂ ਬੜੀਆਂ ਹੱਸੀਆਂ ਤੇ ਕਹਿੰਦੀ, ਓਏ ਤੇਰਾ ਹਰ ਫਤਿਹ ਕਿੱਥੇ ਆ? ਮੈਨੂੰ ਆਂਦੀ, ਕਹਿੰਦੀ ਤੇਰਾ ਹਰ ਫਤਿਹ ਕਿੱਥੇ ਆ? ਅੱਜ ਮੈਂ ਤਾਂ ਹੀ ਨਹੀਂ ਇਹਨੂੰ ਕੋ ਹੱਥ ਨਾ ਲਾਇਓ, ਇੱਥੇ ਰੱਖੜੀ ਨਾ
ਜੇ ਬੰਦਾ ਇੱਧਰੋਂ ਇੱਧਰੋਂ ਐ ਨਾ ਰੋਜ਼ ਨਹੀਂ ਖੋਲਣਾ ਬੱਚਾ, ਜ਼ਿਆਦਾ ਟਾਈਟ ਨਹੀਂ, ਲੂਜ਼ ਕਰ। ਮੂੰਹ ਤੇ ਮਿੱਠਾ ਕਰਾ ਦੇ।
ਕਿਹੜੀ ਖਾਣੀ?
ਜਿਹੜੀ ਮਰਜ਼ੀ। ਵਾਲ ਵੀ
ਉਧਰ ਹੀ
ਇੱਧਰ ਬੰਨ ਆਹ ਹੁੰਦੀ ਵੇਖੋ ਧਾਗੇ ਵਾਲੀ ਲਿਆਂਦੀ। ਬਣਾਉਂਦੇ ਵਲੌਗ Sandeep. ਇੱਕ ਹੋਰ ਬੰਨ ਲਾ ਦੇ, ਇੱਕ ਹੋਰ ਝੁੰਡਾ ਕਰ ਦੇ। ਆ ਪੱਕੀ ਕਰ ਦੇ, ਇੱਕ ਹੋਰ ਲਾ, ਇੱਕ ਮਾਰੀ ਦਾ ਆਈ ਜਿਹੜਾ ਬਾਂਹ ਤੇ ਹੋਰ ਬੰਨਣੀ। ਹਾਂ। ਹਾਏ।
ਉਹ ਰਹਿਣ ਦੇ,
ਹਾਂ।
ਨਹੀਂ ਰਹਿਣ ਦੇ। ਹਾਏ ਨਹੀਂ ਆ ਰਹਿਣ ਦੇ, ਨਹੀਂ ਰਹਿਣ ਦੇ।
ਬੜੇ ਹੁਣ ਝੜ ਗਏ। ਨਹੀਂ ਨਹੀਂ, ਮੇਰਾ ਪਿਆਰ ਹੈ ਤੈਨੂੰ।
ਹਰਗੁਣ ਨੂੰ ਵੀ ਲੈ ਆਉਣਾ ਸੀ।
ਉੱਠ ਗਿਆ ਜੀ। ਕੌਣ ਆਇਆ? ਕੌਣ ਆਇਆ?
ਤੇਰਾ ਆ ਕਿਹਦੀ Rakhdi ਹੈ?
ਉਹਨੂੰ ਇਹਨਾਂ ਕੰਨੀ ਜਾਂਦੀ ਹਰ ਬੰਦੇ ਆਏ।
ਹੈ?
ਹਾਏ ਓਏ, ਭੂਈ ਲੈ ਕੇ ਆਈ।
ਆਇਓ ਲੈਟ ਜਗਦੀ ਆਇਓ।
ਤੂੰ ਚੁਣੀ ਆ?
ਸੋਹਣੀ ਆ।
ਕੋਈ ਨੀ ਗਾ ਬੰਦ ਹੋ।
ਇਦਾਂ ਲੂਜ ਹੀ ਹੋਣੀ ਹੈ।
ਨਹੀਂ ਨਾ, ਉਹ ਖੁੱਲੀ ਬੜੀ ਹੈ ਵਿਚਾਰੀ।
ਕੋਈ
ਇਹ ਇਦਾਂ ਖੁੱਲੀ,
ਕੋਈ
ਕੋਈ ਠੀਕ ਹੈ।
ਇਹ ਇਦਾਂ ਹੀ ਹੁੰਦੀ ਆ ਹੁਣ।
ਨਹੀਂ, ਸੋਹਣੀ। ਤੂੰ ਖਲੋ ਜਾ
ਹੁਣ
ਇਧਰ ਨੂੰ ਵੇਖੋ, ਚੀਜੀ ਦਿਖਾ ਲਓ ਪਹਿਲਾਂ, ਚੀਜੀ ਦਿਖਾ ਲਓ।
ਫਤਿਹ, ਚੀਜੀ ਨਹੀਂ ਖਾਣੀ ਚੀਜੀ।
ਥੋੜੀ ਜਿਹੀ, ਥੋੜੀ ਜਿਹੀ ਨਹੀਂ ਕਰਨਾ ਜੀ, ਮਾੜੀ ਜਿਹੀ। ਬੜੀ ਬੜੀ।
ਡੈਡੀ ਜੀ, ਤੁਸੀਂ ਵੀ ਆ ਜਾਓ।
ਇਹਨਾਂ ਪਹਿਲਾਂ ਚੱਲ
ਆ ਲੈ ਲਓ ਮੈਂ।
ਆਹੋ, ਤੂੰ Sandeep, ਤੂੰ ਵੀ ਆ ਜਾ Sandeep.
ਡੈਡੀ ਦੇ ਬੰਦ ਪਹਿਲਾਂ।
ਕੱਲ ਨੂੰ ਵੀ ਨਾ।
Sandeep ਦੇ ਪਹਿਲਾਂ ਹਨਾ ਬੰਦ, ਫੈਮਿਲੀ ਕੰਪਲੀਟ ਹੋ ਗਿਆ।
ਆ
ਚੱਲ।
ਆ ਜਾਓ ਫਿਰ।
ਆ ਲੋ।
ਗੱਲ ਕੀ ਆ? ਗੱਲ ਕੀ ਆ ਵਿਚਲੀ ਦੱਸ।
ਆਪਾਂ ਨਾਲ ਦੇ ਮੈਨੂੰ ਦੇ ਦਿੰਦੀ ਆ ਨਾ ਗੰਢ।
ਦੰਦ ਲੋ।
ਠੀਕ ਹੈ।
ਫੋਟੋ ਖਿੱਚ ਲੈਂਦੇ।
ਮਾਸਾ ਹਰ ਪਾਸੇ ਖਾਂਦਾ ਹੁੰਦਾ।
ਵੇਖ ਵੇਖ।
ਵਾਹਿਗੁਰੂ ਬਾਬਾ।
ਉੱਧਰ
ਡੈਡੀ ਪਹਿਲੇ ਪੈਸੇ ਦੇਣ ਨੂੰ ਤਿਆਰ। ਐਂ ਕਰੋ।
ਮੇਰੀ ਆ ਗੁੰਦੀ ਵੀ ਸੋਹਣੀ, ਬੜੀ ਸੋਹਣੀ ਹੋਏ। ਤੈਨੂੰ ਵੀ ਵਧਾਈਆਂ ਹੋਣ। ਇੱਥੇ ਆ ਮੇਰੇ ਲਾਗੇ, ਗੁੰਡੀਆਂ ਵਾਲੀ ਆਈ, ਬੜੀ ਸੋਹਣੀ ਹੋਏ। ਆ ਬੜੀਆਂ ਸੋਹਣੀਆਂ।
ਬਾਹਰ ਕੱਢ ਜਿਹੜੀ ਇਹਨੂੰ ਨਹੀਂ ਦਿਓ ਹੁਣ।
ਲੈ ਇੱਕ ਹੋਰ ਹਰਗੁਣ ਬੰਦ
ਅਰੇ ਬਣਾ ਲਾ ਪੁੱਤ।
ਉਧਰ ਦੂਜੀ ਬਾਂਹ ਤੇ। ਤੂੰ ਕਿੱਦਾਂ ਸਿੱਧੀ।
ਦੋ ਗੰਢਾਂ ਮਾਰ ਦੇ ਨਾ, ਵਲ ਜਾ ਵਲ ਜਾ।
ਦੋ ਗੰਢ ਢਿੱਲੀਆਂ ਹੀ ਮਾਰੇ। ਕੀ ਗੱਲ ਕੀ ਆ ਤੈਨੂੰ? ਉਹ ਟੱਡਿਆ ਕਿੱਦਾਂ ਸੁਣਾਓ ਤੇ
500 ਮੇਰਾ ਤੇ 500 ਹਰਗੁਣ ਦਾ।
ਰਹਿਣ ਦੋ ਡੈਡੀ ਜੀ, ਆ
ਚੱਲ ਨਹੀਂ, 500 ਹਰਗੁਣ ਦਾ ਤੇ 500 ਮੇਰਾ ਨਾ ਬਈ। ਭੂਆ ਨੂੰ
500 ਹਰਗੁਣ ਕੋ ਕਾਹਦਾ ਲੈਣਾ ਮੈਂ ਤਾਂ।
ਨਹੀਂ ਚੱਲਦਾ ਬੰਤੀ ਆ, ਹੋਰ ਕੀ।
ਨੋ।
ਨਾ ਹੁਣ ਆਉਣ ਲੱਗੀ। ਪਤਾ ਨਹੀਂ।
ਆ ਦਾਦੀ ਦੇ ਬੰਤੀ ਹੋ, ਬੜੀ ਸੋਹਣੀ ਹੈ।
ਦਾਦੀ ਵੀ ਖਵਾਓ ਮੇਰੇ ਯਾਰ।
ਹਰਗੁਣ ਕਿਆ ਵਧਾਈਆਂ ਹੋਣ, ਦਾਦੀ ਵਧਾਈਆਂ ਹੋਣ।
ਧੀ ਨੂੰ ਵਧਾਈ ਹੋਵੇ।
ਹਰਗੁਣ ਨੂੰ ਜ਼ਿਆਦਾ ਹੁਣ। ਹੈਪੀ ਬਰਥਡੇ ਤੇਰਾ ਅੱਜ, ਪਤਾ ਤੈਨੂੰ?
ਅੱਜ Kiran, ਅੱਜ ਤੇਰੀ ਭੂਆ ਦਾ ਹੈਪੀ ਬਰਥਡੇ।
ਅੱਜ ਨਹੀਂ ਉਹਦਾ 10।
ਦੋ ਦਿਨ ਤੱਕ ਵੱਜ ਗਿਆ।
ਆਹੋ, ਉਹਦਾ ਦੇਸੀ ਮਹੀਨੇ ਦਾ ਅੱਜ ਵਾ।
ਆਹੋ, ਲੱਖ
ਇਹ ਕੱਲ ਵਾ ਕਿ ਕੱਲ ਵਾ?
ਆ ਕੱਲ ਦਾ Kiran ਦੀ ਦਾ ਕੱਲ ਹੈਪੀ ਬਰਥਡੇ ਹੁੰਦਾ।
ਮੰਮੀ ਨੇ ਖਿੱਚ ਦੋ।
ਫਤਿਹ ਦੀ ਆਈ ਵਾਰੀ ਆ Rakhdi ਬੰਨਣ ਦੀ।
ਵਾਸਤੇ।
ਮੇਰੇ ਹਰਗੁਣ ਲੱਗੀ ਬੰਨਣ ਹੁਣ, ਹਰ ਫਤਿਹ ਲੱਗੀ Rakhdi ਬੰਨਣ।
ਦੋਵੇਂ Rakhdi ਬੰਨੋ।
Rakhdi ਫੜ।
ਇੱਧਰ ਬੰਨ ਪਾ ਦੇ ਆ ਵੀ ਬੰਨੀ ਨਾ ਪਾ ਦੇ ਬੰਨ ਦੋ।
ਇੱਧਰ ਨੂੰ ਕਰ।
ਹੱਥ ਲਾ।
Very good.
ਰੁਕ ਜਾ ਪੁੱਤ। ਗੱਲਾਂ ਕਰ।
ਉਦੋਂ ਪਤਾ ਕੀ ਹੋਇਆ? ਹਰਗੁਣ ਦਾ ਮੈਨੂੰ ਹਾਸਾ ਆ ਗਿਆ ਜਿੱਦਣ ਡੈਡੀ ਗਿਆ ਤੇ ਕਹਿੰਦੀ, ਮੈਂ ਕਿਹਾ ਮੈਂ ਚੱਲੀ ਨਹਾਉਣ, ਮੀਂਹ 'ਚ ਚੱਲੀ ਨਹਾਉਣ, ਕਹਿੰਦੀ ਮੈਂ ਵੀ ਜਾਣਾ।
ਹੱਥ ਫੜ।
ਹਰਗੁਣ, ਇੱਧਰ ਵੇਖੋ ਨਾਲੇ, ਇੱਧਰ ਵੇਖੋ।
ਇੱਧਰ।
ਭਾਈ ਦੇ ਮੂੰਹ 'ਚ ਵੇਖੋ, ਭਾਈ ਦੇ ਵੇਖੋ।
ਹਰਗੁਣ ਮੈਂ ਕਾਕੇ
ਤੇਰਾ ਕਿਹੜਾ ਜ਼ੋਰ ਲੱਗਣ ਡਿਆ ਦੱਸ, ਕਿਹੜਾ ਜ਼ੋਰ ਲੱਗਣ ਡਿਆ ਹੈ?
ਜੋ ਰਹਿ ਗਈ ਚੀਜ਼ੀ।
ਮਿੱਠਾ ਮੂੰਹ ਤੇ ਕਰਾ ਦੋ।
ਉਹਨੇ ਤਾਂ ਖਾ ਜਾਣੀ ਸਾਰੀ।
ਉਹ ਤੇ
ਲੈ।
ਵੇਖੀ ਹੱਥ ਬਚਾਈ, ਵੇਖੀ ਬੰਦਾ ਬਚਾਇਆ, ਹੱਥ ਬਚਾਇਓ।
ਚੀਜ਼ੀ ਖਾ ਲਈ।
ਸ਼ਾਇਦ।
ਰੋਜੋ ਬਹਿ ਜਾਓ। ਇਹਨੂੰ ਨਾ ਫੜ ਲੈਂਦੇ ਜਾਂ ਫਿਰ।
ਮੰਮੀ, ਇਹਨੂੰ ਫੜਿਓ।
ਉਧਰੋਂ ਵੀ ਫੜ ਲੈ ਪਰ।
ਬੰਨੀ ਹਰ ਫਤਿਹ ਨੂੰ। ਪਲੇਟ ਵੀ ਪਰੇ ਕਰ ਦੋ।
ਪਲੇਟ ਵੀ ਚੁੱਕ ਲਓ। ਵੇਖੀ ਮੋਢੇ ਤੇ ਮੰਮੀ ਦੰਦੀ ਨਾ ਵੱਢ ਦੇ ਕਿਤੇ। ਸ਼ਾਬਾਸ਼।
ਰਹਿਣ ਦੋ।
ਨਹੀਂ ਨਹੀਂ, ਕੋਈ ਗੱਲ ਨਹੀਂ, ਪਿਆਰ ਦਿੱਤਾ ਹਰਗੁਣ ਨੇ। ਹਰਗੁਣ ਚੀਜ਼ੀ ਖਾਣੀ
ਆਹ ਸੂਟ ਵਿਖਾਈ ਖੋਲੀ।
ਉਹ ਤਾਂ ਯਾਰ।
ਕੋਈ ਗੱਲ ਨਹੀਂ ਫਿਰ।
ਕਲਰ ਬਹੁਤ ਸੋਹਣਾ।
ਕੰਟਰਾਸਟ ਹੈ ਨਾ ਨਾਲ ਸਕਾਈ ਬਲੂ ਆ।
ਆਹ ਦਾਦੀ ਦਾ ਗਿਫਟ।
ਉਹ ਰੱਖ ਦਿਓ।
ਆਹ ਦਾਦੀ ਦਾ ਗਿਫਟ ਹੀ ਉਹ।
ਓਏ।
ਉਹ ਨਹੀਂ, ਇਹ ਹਰਗੁਣ ਦਾ ਹੀ, ਇਹ ਹਰਗੁਣ ਦਾ ਹੀ, ਹਰਗੁਣ ਦੀ ਗਿਫਟ ਹੀ।
ਗੁੱਸੇ ਹੋ ਗਏ।
ਮੇਰਾ।
ਹੁੰਦਾ ਹੀ ਸੂਟ।
ਓਏ
ਜਾਮੀ।
ਜਾਮੀ ਵੀ ਹੈਗੀ ਓ।
ਜਾਮੀ।
ਲੈ ਵਿਖਾ ਭਲਾ, ਵਿਖਾ ਪੁੱਤ, ਖੋਲ ਕੇ ਵੇਖੀ ਭਲਾ ਕਿੱਦਾਂ ਦਾ।
ਇਹ ਕਿਹਦੀ ਜਾਮੀ ਆ? ਮੇਰੀ ਆ।
ਕਲਰ ਸੋਹਣਾ ਵਾ, ਕਲਰ ਨਹੀਂ ਹੈਗਾ।
ਮੈਂ ਜਾਣ ਲੱਗਿਆ ਪਾਉਣਾ ਜਦੋਂ ਘਰ ਜਾਣਾ ਵਾ ਸੂਟ।
ਹਨਾ।
ਇਹ ਮੇਰਾ ਆ।
ਸੋਹਣਾ ਆ ਜਾਣਾ ਇਹਨੂੰ।
ਅੰਦਰ ਕਰਦਾ ਟੀ-ਸ਼ਰਟ।
ਮੈਂ ਕਿਹਾ ਕਾਲਰ ਵਾਲਾ ਨਾਲੇ ਪਾਉਂਦੀ ਨਾ।
ਨਿੱਕਰਾਂ ਆ ਜਾਂਦੀਆਂ ਵਾ ਸਹੀ, ਥੋੜਾ ਟੀ-ਸ਼ਰਟ ਦਾ ਵੱਡਾ ਹੋ ਜਾਂਦਾ ਯੂਨੀਫਾਰਮ।
ਨਾਲ ਲਾ ਕੇ ਵੇਖ ਭਲਾ।
ਬੜਾ ਸੋਹਣਾ ਹੀ ਓਏ।
ਨਾ ਲਾਓ।
ਯੂਨੀਫਾਰਮ ਨਹੀਂ ਢੀਲੀ ਹੁੰਦੀ।
ਹਾਏ ਓਏ,
ਤੂੰ ਬੜਾ ਹੀ ਸੋਹਣਾ ਹੀ ਲੱਗਦਾ ਇਹਨੂੰ।
ਇਹਨੇ ਵੇਖੋ ਹਰਗੁਣ, ਪਾਪਾ ਵੱਲ ਵੇਖੋ।
ਯੂਨੀਫਾਰਮ, ਯੂਨੀਫਾਰਮ।
ਉਹ ਲੈ ਪੁੰਜੇ ਡਿੱਗ ਗਿਆ ਜੀ।
ਲਿਆਓ, ਮੈਨੂੰ ਦੇ ਦਿਓ ਹੁਣ। ਚੱਲ ਆ ਕੇ ਵਿਖਾ ਦੇ ਪਾਪਾ ਨੂੰ, ਪਾਪਾ ਨੂੰ ਪਾ ਕੇ ਦਿਖਾ।
ਫਤਿਹ ਨੂੰ ਵੀ ਉੱਥੇ ਹੀ ਪਾ ਦੋ ਸਕੂਲ।
ਸੋਹਣਾ ਹੈ ਨਹੀਂ?
ਮੈਂ ਕੰਡਿਆ ਖੇਡਿਆ ਨਹੀਂ।
ਇਹ ਕੀ ਕਰਦਾ ਭਾਜੀ? ਇਹ ਬੜੀ ਐਟਮ ਕਰਾਉਂਦਾ ਯਾਰ।
ਕਰਨ ਦੇ ਉਹਨੂੰ, ਹਰਗੁਣ, ਕਰਨ ਦੇ।
ਹਰਗੁਣ ਕਰਨ ਦੇ ਵੇਖ, ਵੇ ਕਰਦਾ ਫੇਰ ਵੇਖੀ। ਕਹਿ ਇਹਨੂੰ ਕਹ ਤੇ ਵੇ ਕਰ।
ਕਰਦੇ।
ਪੂਰੀ ਮੌਜ ਵਿੱਚ ਆਇਆ ਹੁਣ ਕਹਿੰਦੇ ਮੈਂ।
ਇਦਾਂ ਕਰਦਾ ਕਿਸੇ ਵੇਲੇ।
ਇਹ ਰੁਕ ਜਾ, ਤੇਰਾ ਪੈਰ ਸਾਫ਼ ਕਰਦਾ।
ਹਰਗੁਣ ਸਕੂਲੇ ਨਹੀਂ ਗਈ ਅੱਜ? ਬੰਦ ਕਿੱਥੋਂ ਹੋ ਗਿਆ? 2 ਦਿਨ ਜਾਂਦੀ ਸਕੂਲ, ਇੱਕ ਦਿਨ ਜਾਂਦੀ ਲੱਗਦੀ, ਮੁੜ ਕੇ 4 ਦਿਨ ਛੁੱਟੀਆਂ।
ਨਹੀਂ ਹੋਈ।
ਹੋ ਆਈ ਆ।
ਉਹ ਆਈ ਸਕੂਲੇ ਗਈ ਅੱਜ।
ਅੱਛਾ।
ਤੁਹਾਡੇ ਵਰਗੇ ਫਿਰ ਮੈਂ ਛੇਤੀ ਲਿਆਂਦਾ ਥੋੜਾ।
ਅੱਛਾ ਅੱਛਾ, ਠੀਕ।
ਨਾ 12 ਵਜੇ ਤੋਂ ਵੈਸੇ ਛੁੱਟੀ ਹੋ ਜਾਂਦੀ।
ਮੈਂ ਨਾ ਅੱਜ ਮੈਡਮ ਕਹਿੰਦੀ ਵੀ ਇਹਨੂੰ ਹਫਤਾ ਡੇਢ ਹਫਤਾ 2 ਹਫ਼ਤੇ ਨਾ 11 ਵਜੇ ਲੈ ਜਾਓ, ਕਿਉਂਕਿ ਰੋਂਦੀ ਹੈ ਨਾ। ਹਾਂ, ਤਾਂ ਫਿਰ 11 ਵਜੇ ਲੈ ਆਉਂਦਾ ਮੈਂ ਯਾਰ। 2 ਘੰਟੇ ਬੜਾ ਆ, 9, 10 ਤੇ 11।
ਆਦਤ ਪੈ ਜਾਣੀ ਹੌਲੀ ਹੌਲੀ ਇਹਨੂੰ।
ਆ ਫੜਾ ਦੇ ਉਹਨੂੰ, ਖੇਡਣਾ ਹੀ ਉਹਨੇ।
ਉਹ ਗੁਬਾਰਾ ਦੇ ਦਿਓ ਉਹਨੂੰ।
ਮੈਂ ਦੁਬਾਰਾ ਕਹਿੰਦਾ ਮੈਂ ਖੇਡਣਾ ਤੇ ਫੇਰ ਉਹਦੇ ਵਾਸਤੇ ਤੇ ਲਿਆਂਦਾ, ਕੀ ਕਰਨ ਨੂੰ ਲਿਆਂਦਾ? ਖੇਡਣ ਵਾਸਤੇ ਨਹੀਂ ਆਂਦਾ।
ਦੇ ਦਿਓ, ਦੇ ਦਿਓ, ਇਹ ਲੈ ਲਓ।
ਦੇ ਦੇ।
ਉਹ ਕੀ ਕਰਦਾ? ਉਹ ਖੇਡਦਾ ਹੀ।
ਇੱਥੇ ਬਹਿ ਜਾਓ ਕੁਰਸੀ ਤੇ।
ਬਹਿ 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 ਜਾਓ, ਇੱਥੇ ਬਹਿ ਜਾਓ।
ਫੜਾਓ, ਫੜਾਓ, ਫੇਰ ਵੇਖੀ ਕੀ ਕਰਦਾ। ਇਹ ਕਰੂਗਾ।
ਰੋਟੀ ਆ ਗਈ।
ਭਾਜੀ ਬੈਠੋ।
ਆਏ ਦੰਦੀ ਨਾ
ਦੰਦੀ ਵੱਢ ਦੇਣੀ ਓ।
ਦੰਦੀ ਵੱਢ ਦੇਣੀ ਉਹਨੇ ਤੇਰੇ।
ਆਪੇ ਲਾਊਗਾ ਚੁੰਨੀ, ਆਪੇ ਲਾਊਗਾ, ਝਾਅ ਕਰੂਗਾ ਆਪੇ। ਝਾਅ।
ਚਾ।
ਗਾ ਸੱਚ ਆਪੀ ਨਾ ਕੋ ਜੀ ਬੀ ਨਾ ਕੋ ਇਹ ਬੀ।
ਸਾਰਾ ਪਾਠ ਕਰ ਹਰਗੁਣ, ਇੱਕ ਓੰਕਾਰ।
ਇੱਕ ਕਰ ਛੱਡ।
ਚੱਲ ਪਾਠ ਸੁਣਾਓ ਭਲਾ, ਪਾਠ ਸੁਣਾਓ।
ਚੱਲ ਪਾਠ ਕਰ ਬਾਬਾ ਜੀ ਦਾ।
ਕੱਟਾ ਭੁੱਖ ਮੈਰ ਪਾਉ ਵੈਰ ਪੈਰ ਮੂਰਤ ਜੁਮੀ ਸਭ ਬੰਗ ਪ੍ਰਸਾਦ ਜਪ ਆਦ ਸੱਚ ਗਾ ਸੱਚ ਆਪੀ ਸੱਚ ਨਾ ਕੋ ਦੀ ਸੱਚ।
ਗੁਰ ਪ੍ਰਸਾਦ।
ਪਾਠ ਕਰਦੇ ਆ ਨਾ।
1 2 ਵੀ ਸੁਣਾ ਦੇ। 1 2 ਵੀ ਸੁਣਾ ਦੇ।
ਚਲ 1 2 ਸੁਣਾ ਦੋ ਫਿਰ।
1, 2, 3, 4, 5, 6, 7, 8, 9, 10.
1 2 ਸੁਣਾ ਦੇ 10 ਤੱਕ। 1 2 ਵੀ ਸੁਣਾ ਦੇ 10 ਤੱਕ। 1 2 1 2 ਅੱਗੇ ਕੱਲ ਜਿੱਦਾਂ
ਸੁਣਾ ਦੋ।
1, 2, 3, 4,
1।
1 2 ਹੀ ਆਉਂਦਾ ਉਹਨੂੰ।
5.
ਨਹੀਂ, ਏਦਾਂ ਨਹੀਂ, ਇੱਕ।
ਤੇ
1, 2, 3, 4, 5, 6, 7, 8, 9, 10.
9 10
9 10। ਬਾਊ ਨੂੰ ਇੱਕ ਤੋਂ ਵੀ ਆਉਂਦਾ ਹੀ ਉਹ। 9 ਤੱਕ ਆਉਂਦਾ ਨਾ।
ਫਤਿਹ ਨੂੰ ਨਹੀਂ ਆਉਂਦਾ ਹਨਾ।
ਹਰਗੁਣ ਨੂੰ ਊੜਾ ਐੜਾ ਵੀ ਹੁੰਦਾ ਈ।
ਊੜਾ ਐੜਾ ਚੱਲ ਸੁਣਾਓ ਫਿਰ ਹੁਣ।
ਮੈਂ ਸੁਣਾ ਕੇ ਚੱਲਿਆ।
ਈੜੂ ਐੜਾ।
ਹੱਦ ਹੋ ਗਈ ਆ।
ਨਹੀਂ, ਊੜਾ।
ਊੜਾ ਊੜੀ ਊੜਾ
ਊੜਾ ਐੜਾ।
ਊੜੀ।
ਊੜੀ ਆੜੀ ਊੜੀ ਆੜੀ
ਚੱਲ ਫੇਰ ਪਾਠ ਸੁਣਾ ਦੇ ਹਰਗੁਣ,
ਊੜੀ ਆੜੀ।
ਪਾਠ ਆ ਜੀ।
ਫੇਰ ਪਾਠ ਸੁਣਾ ਦੇ।
ਇੱਕ ਓੰਕਾਰ ਸਤਿਨਾਮ ਕਰਤਾ।
ਤੇ ਸਿਰ ਤੇ ਚੁੰਨੀ ਲੈ ਕੇ ਸੁਣਾਓ ਨਾ।
ਇੱਥੇ ਚੌਂਕੜੀ ਮਾਰ ਕੇ ਸੁਣਾ।
ਸਿਰ ਤੇ ਚੁੰਨੀ ਲੈ ਕੇ ਜਿੱਦਾਂ ਹੱਥ ਜੋੜ ਕੇ ਸੁਣਾਓ ਪਾਠ, ਉਹ ਫਤਿਹ ਵੀ ਸੁਣਨ ਲੱਗਾ ਯਾਰ, ਚੁੰਨੀ ਲੈ ਲਓ ਸਿਰ ਤੇ।
ਆਹੋ।
ਉਹਨੇ ਫਤਿਹ ਨੇ ਕੀ ਕਰਨਾ?
ਉਹ ਕੀ ਬਣ ਗਈ? ਲੈ।
ਇਸ ਤਰ੍ਹਾਂ ਲੈ ਚੱਲ।
ਚੱਲ।
ਚੱਲ ਏਦਾਂ ਸੁਣਾ।
ਚੱਲ ਏਦਾਂ ਸੁਣਾ ਦੇ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਵੈਰ ਕਰ ਉਲਟ ਦੁਮ ਸਭ ਵੰਗ ਰੂਪ ਸਾਰ ਜਪ ਆਦਿ ਸੱਚ ਜੁਗਾਦਿ ਸੱਚ ਆਪੀ ਸੱਚ ਨਾਨਕ ਹੋਸੀ ਸੱਚ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ
ਹਾਂ, ਵਾਹਿਗੁਰੂ ਜੀ।
ਵਾਹਿਗੁਰੂ ਜੀ।
ਵਾਹਿਗੁਰੂ ਫਤਿਹ। ਵਾਹਿਗੁਰੂ
ਕਰਦੀ ਕਰਦੀ ਪਾਠ ਵਧੀਆ ਨਾ।
ਜਲਦੀ ਉਹਨਾਂ
ਕੀ ਬੋਲਦਾ ਕਹਿ ਫਤਿਹ।
ਵੀਰ ਯਾ ਵੀਰ।
ਕਹਿ ਵੀਰ ਪਾਠ ਕਰ।
ਉਹ ਕੀ ਕਰਨ ਡਿਆ ਵਾ?
ਵਧਾਈਆਂ ਮੁੰਡਿਆ ਤੈਨੂੰ, ਵਧਾਈਆਂ ਹਰਗੁਣ ਤੈਨੂੰ, ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਤੁਹਾਨੂੰ ਤੁਹਾਨੂੰ ਬਹੁਤ ਬਹੁਤ ਮੁਬਾਰਕ। ਠੀਕ ਜੀ,
ਬਹੁਤ ਵਧੀਆ, ਸੋਹਣਾ।
ਠੀਕ ਹੈ। ਮੈਕਬੁੱਕ ਹੀ ਲੈ ਉਹਦਾ ਆਈਫੋਨ ਦਾ ਹੈ ਨੋਟਬੁੱਕ ਇਹ ਮੈਂ।
ਬੁੱਕ ਹੁੰਦੀ ਨਾ ਇੱਕ ਨੋਟਬੁੱਕ ਵੀ ਹੁੰਦੀ ਪਤਾ, ਉਹ ਛੋਟੀ ਹੁੰਦੀ ਸਗੋਂ।
ਹਾਂ, ਇਹ ਮੈਕਬੁੱਕ ਉਹ ਤੇ ਉਹਨੂੰ ਖਣੀ ਕਹਿੰਦੇ ਯਾਰ,
ਨਹੀਂ ਵਧੀਆ।
ਟੈਬ ਨੀ।
ਉਹ ਟੈਬ ਨੂੰ ਕਹਿੰਦੇ ਨੋਟਬੁੱਕ ਖਣੀ ਯਾਰ।
ਨਹੀਂ, ਟਾਈਮ ਦੂਜਾ ਉਹ ਖੁੱਲਣ ਵਾਲਾ ਹੁੰਦਾ।
ਅੱਛਾ, ਉਹਨੂੰ ਕਹਿੰਦੇ ਨੋਟਬੁੱਕ। ਅੱਛਾ, ਖੋਲ੍ਹਣ ਵਾਲਾ ਹੁੰਦਾ ਜਿਹੜਾ।
ਛੋਟੀ ਵੀ ਹੁੰਦੀ ਹੈ।
ਅੱਛਾ ਅੱਛਾ, ਠੀਕ ਹੈ ਭਾਜੀ। ਕੁਆਲਿਟੀ ਵੇਖਿਓ, ਤੁਹਾਨੂੰ ਗਾਣਾ ਲਾ ਕੇ ਉਹਨਾਂ ਦੀ ਕੁਆਲਿਟੀ ਚੈੱਕ ਕਰਿਓ। ਕਹਿਣਾ ਵੀ ਉਹ ਕਿਆ ਹੀ ਬਾਤ ਹੈ, ਜੰਨਤ ਹੀ ਆ।
ਹੂੰ। ਹਰਗੁਣ ਆਉਂਦਾ ਚਲਾਉਣਾ? ਹਰ ਚਲਾਉਣਾ ਆਉਂਦਾ ਤੈਨੂੰ? ਆਉਂਦਾ? ਚਲਾਓ ਫਿਰ।
ਜੱਸੀ ਆਉਂਦਾ ਹੁੰਦਾ?
ਆਉਂਦਾ ਹੁੰਦਾ।
ਉਹ ਘੱਟ ਹੀ ਆਉਂਦਾ ਹਨਾ ਹੁਣ।
ਆ ਘੱਟ ਹੀ ਹੁੰਦਾ ਵਾ।
ਸਕੂਲ ਜਾਂਦਾ ਵਾ।
ਹੂੰ।
ਸਕੂਲੇ ਜਾਂਦਾ ਹੈ।
ਹੁਣ ਦੇਸੀ ਘੱਟ ਹੁੰਦਾ ਨਾ, ਉਹਦੇ ਵਿੱਚ ਹੁੰਦਾ ਜੇ।
ਨਹੀਂ, ਇਹ ਚ ਆਉਂਦਾ ਜੱਸੀ, ਇਹ ਚ ਆਉਂਦਾ ਹੁਣ।
ਉਹਦੇ ਵਿੱਚ ਆਉਂਦਾ।
ਚੱਲ ਕੋਈ ਗੱਲ ਨਹੀਂ, ਆਉਂਦਾ ਇਹ 'ਚ।
ਆ ਵੇਖਿਓ ਭਾਜੀ, ਹੁਣ ਜਰਾ ਕੁਆਲਿਟੀ ਚੈੱਕ ਕਰਿਓ, ਤੁਸੀਂ ਵੀ ਆਖੋਗੇ ਵੀ ਜੰਨਤ ਹੀ ਆ।
ਨਹੀਂ, ਇਹਦੀ ਕੁਆਲਿਟੀ ਬੜੀ ਘੈਂਟ ਵਾ ਤੇ ਹਨਾ।
ਇਹ ਵੀ ਅਜੇ ਗਾਣਾ 4K ਨਹੀਂ ਹੈਗਾ ਵੀ 4K ਗਾਣਾ ਕੱਢਦਾ, 4K ਗਾਣਾ ਕੱਢਦਾ, 4K ਨਹੀਂ।
video ਬੜੀ ਜ਼ਬਰਦਸਤ ਆਉਂਦੀ ਇਹ ਚ।
ਆਹ ਵੇਖਿਓ 4K, ਆਹ ਹੀ 4K ਗਾਣਾ।
ਗਾਣਾ।
ਇਹ ਆਹ ਵੇਖੋ ਭਾਈ, ਟੱਚ ਹੈ ਸਾਰੇ।
ਹੂੰ ਹੂੰ।
ਆਹੋ, ਇੱਥੋਂ ਗਾਣਾ ਗਾਂਹ ਕਰ ਸਕਦੇ ਆਪਾਂ। ਇੱਕ ਮਿਊਜ਼ਿਕ ਵੇਖੇ ਦਾ ਹੁਣ। ਹੈ ਵੇ।
ਹੂੰ। ਕੁਆਲਿਟੀ ਬੜੀ ਘੈਂਟ ਆ ਇਹਦੇ ਚ ਆਉਣ ਡਈ ਐਚਡੀ। ਸੋਹਣਾ। ਹਾਂ, ਹਰਗੁਣ ਜਾ ਸਕਲਾ ਮਿੰਟੋ ਮਿੰਟੀ ਹੁਣ।
ਵਧੀਆ ਚਲੋ,
ਚੰਗਾ।
ਹਰ ਗੁਣ ਪੜ੍ਹਾਈ ਪੜੂਈ ਚੰਗੀ ਕਰੇ ਵੀ ਇਹ ਇਹਨਾਂ ਵਾਸਤੇ ਇਹ ਚੀਜ਼ਾਂ ਤਾਂ ਨਹੀਂ।
ਬਿਲਕੁਲ ਬਿਲਕੁਲ।
ਲੈ ਮੰਮਾ ਅੱਗੇ ਬੜੇ ਘਰ।
ਹਾਂ, ਕਰ ਲਾ, ਲੈ ਲੈ ਕਰ। ਇੱਦਾਂ ਉਂਗਲ ਲਾਓ ਨਾ ਇਦਾਂ, ਇੱਥੇ ਨਹੀਂ, ਇੱਥੇ ਇੱਥੇ ਲਾ ਉਂਗਲ ਐਂ ਕਰਕੇ।
ਹਾਂ, ਸੋਚ ਨੱਪਣ ਦਾ ਜ਼ਿਆਦਾ ਆਉਂਦਾ
ਉਹ ਸੁੱਚ ਭਰਾ ਨੱਪੀ ਨੱਪੀ ਜਾਂਦੀ। ਇੱਕ ਦਿਨ ਇਹ ਲੋਕ ਲਾਤਾ, ਖਲਾ ਕੇ ਲਿਆ ਜਾ ਕੇ ਮੈਂ।
ਅੱਛਾ।
ਹਾਂ, ਮੈਨੂੰ ਅਜੇ ਇੰਨਾ ਨਹੀਂ ਪਤਾ ਲੱਗਦਾ ਭਾਜੀ, ਜਿਹੜੀ ਸਿੱਧੀ ਗੱਲ ਆ। ਉਹ ਇੰਨੇ ਲਾਤਾ ਲੋਕ ਤੇ ਉਹ ਤੇ ਜਾਣਾ ਪਿਆ ਦੁਕਾਨ ਤੇ, ਇਥੋਂ ਲਿਆ ਮੈਂ, ਉਹਨੇ ਖੋਲ ਕੇ ਦਿੱਤਾ।
ਹੈ ਹਰਗੁਣ, ਕਿੱਦਾਂ ਕੀਤਾ ਇਹ?
ਮਤਲਬ ਭਾਜੀ 5-5 ਘੰਟੇ ਕੱਢ ਜਾਂਦਾ ਚਾਰਜਰ, 5-6 ਘੰਟੇ ਇੰਨਾ ਹੀ।
ਨਹੀਂ, ਠੀਕ ਹੈ। ਕੈਪੈਸਿਟੀ ਬੜੀ ਇਹਦੀ।
ਲੈ ਪੁੱਤ, ਬੰਦ ਕਰ ਦਈਏ। ਠੀਕ ਆ, ਸਾਰਾ ਟੱਚ ਗਿਆ, ਵੇਖੋ ਸਾਰਾ ਟੱਚ ਹੈ।
ਚਲੋ ਵਧੀਆ। ਆਹੋ, ਵਧੀਆ।
ਆ ਗਈ ਆ।
ਚੱਲੀਏ, ਟਾਈਮ ਵੇਲੇ 5, ਚੱਲੀਏ ਫਿਰ। ਚਲੋ ਤਿਆਰ ਹੋ।
ਰਹਿਣਾ।
ਖਾ ਲਓ, ਖਾ ਲਓ ਮਿੰਟੋ ਮਿੰਟ ਚ। ਇਹ ਤੇ ਪਕੌੜੇ ਡਿੱਕਣ ਡਈ, ਕਹਿੰਦੀ ਆਈ ਨਹੀਂ ਅਜੇ ਤੱਕ, ਆਇਆ ਨਹੀਂ।
ਇਹ ਕੜੀ ਕੜੀ ਬਣਾ ਕੇ ਉਹ ਪਤੀਲਾ ਬਣਾ ਲਈਏ।
ਅੱਗੇ ਅੱਗੇ ਭਲਾ ਕੀ ਆ, ਵਿਚਾਰਾ ਲੂਣ ਲੱਗਾ ਪਾਉਣ, ਚੇਤਾ ਹੀ ਰੋਟੀ ਖਾਣ ਦੇ ਜਦੋਂ ਲੂਣ ਨਹੀਂ ਲੱਦਦਾ ਖੀਰਿਆਂ ਦੇ ਉੱਤੇ।
ਆਹੋ,
ਉਹ ਕੰਮ ਹੋਇਆ, ਉਹ ਲੂਣ ਲੱਗਾ ਉਹਨਾਂ ਐ ਭੁੰਪਣੀ ਨਾ ਪਾਉਣ ਤੇ ਨੱਪ ਦੀ ਘੁੱਟ ਕੇ ਲੂਣ ਹੀ ਲੂਣ ਕਰਤਾ ਪਕੌੜਿਆਂ ਦਾ। ਮੈਂ ਕਿਹਾ ਚੱਲ ਹੁਣ ਜਿਹੜੇ ਜਿੰਨਾ ਪਿਆ ਸੁੱਟ ਦੇ।
ਕਿਹੜੇ?
ਪਤਾ ਨਹੀਂ ਮੈਨੂੰ।
ਚੱਲੀਏ ਘਰ ਨੂੰ। ਠੀਕ ਆ, ਚੰਗਾ ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ, ਚੱਲੇ ਆਪਾਂ ਹੁਣ।
ਬਾਏ।
ਪਹੁੰਚ ਗਏ ਹਾਂ ਘਰ ਤੇ ਮਿਲਦੇ ਹਾਂ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ, ਸਤਿ ਸ਼੍ਰੀ ਅਕਾਲ। ਤੇ ਜਿਨ੍ਹਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ ਤੇ ਸਾਡੇ ਇੰਸਟਾਗ੍ਰਾਮ ਆਈਡੀ ਨੂੰ ਵੀ ਫੋਲੋ ਕਰੋ। ਕਿੱਧਰ ਹੈ? ਕੀ ਗੱਲ ਵਾ? ਆਜੋ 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 ਗੁੱਗੂ ਜਿਹਾ, ਆਜੋ ਆਜੋ, ਰੋਟੀ ਖਾਈਏ, ਰੋਟੀ ਖਾਈਏ, ਆਜੋ ਆਜੋ, ਹੇ ਹੇ, ਆਜੋ।